ਦੋਸਤੋ, ਸਤਿ ਸ਼੍ਰੀ ਅਕਾਲ ਜੀ। ਨਵੀਂ ਕਹਾਣੀ ਲੈ ਕੇ ਆਇਆ, ਬਹੁਤ ਇੱਕ ਤੁਹਾਨੂੰ ਚੰਗੀ ਮੋਟੀਵੇਸ਼ਨ ਮਿਲਣੀ ਹੈ ਤੇ ਬਹੁਤ ਇੰਟਰਸਟਿੰਗ ਸਟੋਰੀ ਆ। ਇੱਕ ਬੂਟਾਂ ਦੀ ਕੰਪਨੀ ਹੁੰਦੀ ਆ ਬਹੁਤ ਵੱਡੀ, ਤੇ ਜਿਹੜਾ ਉਹ ਮਾਲਕ ਹੁੰਦਾ ਕੰਪਨੀ ਦਾ, ਉਹ ਅਲੱਗ-ਅਲੱਗ ਥਾਂ ਤੇ ਨਾ ਬੰਦੇ ਭੇਜਦਾ ਕਿ ਮਾਰਕੀਟਿੰਗ ਕਰੋ, ਵੀ ਉਹ ਜਿਹੜੇ ਬੂਟ ਬਣਾਉਂਦੀ ਆ ਕੰਪਨੀ ਉਹਦੀ ਐਡ ਕਰਕੇ ਆਓ ਜਾ ਕੇ। ਤੇ ਉਸ ਮਾਲਕ ਨੂੰ ਪਤਾ ਲੱਗਦਾ ਵੀ ਇੱਕ ਇਹੋ ਜਿਹਾ ਪਿੰਡ ਆ ਕਿਤੇ, ਕਾਫੀ ਵੱਡਾ ਪਿੰਡ ਆ, ਵੀ ਉੱਥੇ ਕਦੇ ਕਿਸੇ ਨੇ ਬੂਟ ਪਾਏ ਹੀ ਨਹੀਂ, ਵੀ ਲੋਕ ਚੱਪਲਾਂ ਪਾ ਕੇ ਜਾਂ ਕੋਈ ਹੋਰ ਜੁੱਤੀ ਪਾ ਕੇ ਉਹਨਾਂ ਨੇ ਆਪਣਾ ਜੀਵਨ ਆ ਸਾਰਾ ਬਤੀਤ ਕੀਤਾ, ਵੀ ਉਹਨਾਂ ਨੇ ਕਦੇ ਬੂਟ ਪਾਏ ਨਹੀਂ ਪੈਰਾਂ 'ਚ, ਉਹਨਾਂ ਨੂੰ ਪਤਾ ਹੀ ਨਹੀਂ ਬੂਟ ਹੁੰਦੇ ਕੀ ਆ। ਉਹ ਇੱਕ ਬੰਦੇ ਦੀ ਡਿਊਟੀ ਲਾਉਂਦਾ ਵੀ ਤੂੰ ਉਹ ਫਲਾਣੇ ਪਿੰਡ 'ਚ ਜਾ, ਕਾਫੀ ਦੂਰ ਆ, ਵੀ ਸਾਰਾ ਖਰਚਾ ਤੇਰਾ ਮੈਂ ਕਰਦਾ, ਤੈਨੂੰ ਮੈਂ ਜਿਹੜਾ ਏਅਰ ਟਿਕਟ ਕਰਾ ਕੇ ਦਊਂਗਾ, ਤੂੰ ਉੱਥੇ ਪਹੁੰਚ ਤੇ ਮੇਰੇ ਬੂਟਾਂ ਦੀ ਮਾਰਕੀਟਿੰਗ ਕਰਕੇ ਆ ਉੱਥੇ। ਉਹ ਬੰਦਾ ਸੇਲਜ਼ਮੈਨ ਤਿਆਰ ਹੋ ਜਾਂਦਾ ਜੀ, ਉਹਨੂੰ ਉੱਥੇ ਭੇਜ ਦਿੱਤਾ ਜਾਂਦਾ ਵਾ, ਮਾਲਕ ਆਪਣੇ ਖਰਚੇ ਤੇ ਉੱਥੇ ਉਹਨੂੰ ਭੇਜਦਾ ਵਾ। ਚਲੋ ਜੀ, ਕੁਝ ਸਮੇਂ ਬਾਅਦ ਉੱਥੇ ਉਹ ਸੇਲਜ਼ਮੈਨ ਪਹੁੰਚ ਜਾਂਦਾ। ਜਦੋਂ ਉਹ ਉਤਰਦਾ ਵਾ ਉੱਥੇ ਤੇ ਪਿੰਡ 'ਚ ਪਹੁੰਚਦਾ, ਉਹ ਦੇਖਦਾ ਵੀ ਇੱਥੇ ਕਿਸੇ ਦੇ ਪੈਰ ਦੇ ਵਿੱਚ ਬੂਟ ਨਹੀਂ ਪਾਏ ਹੋਏ, ਕੋਈ ਨੰਗੇ ਪੈਰੀ ਆ, ਕਿਸੇ ਦੇ ਚੱਪਲ ਪਾਈ ਆ ਜਾਂ ਹੋਰ ਕਿਸੇ ਤਰੀਕੇ ਦੀ ਜੁੱਤੀ ਪਾਈ ਹੋਈ ਆ, ਬੂਟ ਤਾਂ ਕਿਸੇ ਨੇ ਵੀ ਨਹੀਂ ਪਾਏ। ਉਹ ਫੋਨ ਮਾਰਦਾ ਜੀ ਮਾਲਕ ਨੂੰ, ਕੰਪਨੀ ਦੀ ਕੰਪਨੀ ਦੇ ਮਾਲਕ ਨੂੰ ਫੋਨ ਮਾਰਦਾ ਕਿ ਮੇਰੀ ਜੀ ਰਿਟਰਨ ਟਿਕਟ ਕਰਾਓ, ਇੱਥੇ ਤਾਂ ਕਿਸੇ ਨੇ ਬੂਟ ਹੀ ਨਹੀਂ ਪਾਏ, ਇੱਥੇ ਆਪਾਂ ਕਿੱਦਾਂ ਮਾਰਕੀਟਿੰਗ ਕਰ ਲਾਂਗੇ ਜਿੱਥੇ ਬੂਟ ਪਾਉਂਦੇ ਹੀ ਨਹੀਂ ਲੋਕ, ਉੱਥੇ ਤੁਸੀਂ ਮੈਨੂੰ ਬੂਟ ਵੇਚਣ ਲਈ ਭੇਜਤਾ। ਚਲੋ ਜੀ, ਉਹਦਾ ਮਾਲਕ ਸੋਚਦਾ ਵੀ ਇਹਦੇ ਵੱਸ ਦਾ ਕੰਮ ਨਹੀਂ ਹੈਗਾ, ਉਹਦੀ ਰਿਟਰਨ ਟਿਕਟ ਕਰਵਾ ਕੇ ਵਾਪਸ ਬੁਲਾ ਲੈਂਦਾ। ਇੱਕ ਹੋਰ ਬੰਦਾ ਭੇਜਦਾ, ਉਹ ਵੀ ਸੇਮ ਇਹੀ ਕਹਾਣੀ ਹੁੰਦੀ ਆ ਕਿ ਉਹ ਪਹੁੰਚ ਜਾਂਦਾ ਉੱਥੇ, ਦੇਖਦਾ ਵੀ ਇੱਥੇ ਕਿਸੇ ਨੇ ਬੂਟ ਹੀ ਨਹੀਂ ਪਾਏ, ਇੱਥੇ ਬੂਟ ਕੀ ਵਿਕਣਗੇ ਸਾਡੇ, ਵੀ ਐਵੇਂ ਮਾਲਕ ਨੇ ਮੇਰਾ ਸਮਾਂ ਖਰਾਬ ਕੀਤਾ, ਇੰਨੀ ਥਕਾਵਟ ਮੈਨੂੰ ਹੋ ਗਈ। ਉਹ ਵੀ ਫੋਨ ਮਾਰਦਾ ਜੀ ਮੇਰੀ ਰਿਟਰਨ ਟਿਕਟ ਕਰਾਓ। ਚਲੋ ਜੀ, ਮਾਲਕ ਉਹਦੀ ਵੀ ਰਿਟਰਨ ਟਿਕਟ ਕਰਾ ਦਿੰਦਾ। ਇੱਕ ਬੰਦਾ ਉਹ ਚੂਜ਼ ਕਰਦਾ ਵੀ ਹੁਣ ਇਹ ਜਾਊਗਾ ਉੱਥੇ, ਉਹ ਉਸੇ ਪਿੰਡ ਦੇ ਵਿੱਚ ਮੇਰੀ ਮਾਰਕੀਟਿੰਗ ਇਹ ਕਰੂਗਾ। ਉਹ ਬੰਦਾ ਜੀ ਉੱਥੇ ਉਹ ਵੀ ਪਹੁੰਚ ਜਾਂਦਾ ਵਾ ਪਿੰਡ ਦੇ ਵਿੱਚ, ਉਹ ਵੀ ਇਹ ਚੀਜ਼ ਦੇਖਦਾ ਵੀ ਇੱਥੇ ਕਿਸੇ ਦੇ ਪੈਰ ਦੇ ਵਿੱਚ ਬੂਟ ਨਹੀਂ ਪਾਏ ਹੋਏ, ਵੀ ਇੱਥੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਬੂਟ ਕੀ ਹੁੰਦੇ ਆ, ਤੇ ਪਿੰਡ ਕਾਫੀ ਵੱਡਾ ਵਾ ਤੇ ਇੱਥੇ ਲੋਕ ਬਹੁਤ ਜ਼ਿਆਦਾ ਰਹਿੰਦੇ ਨੇ। ਉਹ ਫੋਨ ਮਾਰਦਾ ਮਾਲਕ ਨੂੰ। ਜਦੋਂ ਮਾਲਕ ਉਸ ਬੰਦੇ ਦਾ ਫੋਨ ਦੇਖਦਾ ਤੇ ਉਹਨੂੰ ਇਹੀ ਲੱਗਦਾ ਵੀ ਇਹ ਵੀ ਇਹ ਗੱਲ ਕਹੂਗਾ ਵੀ ਮੇਰੀ ਰਿਟਰਨ ਟਿਕਟ ਕਰਾ ਦਿਓ, ਪਰ ਅੱਗਿਓਂ ਉਹ ਬੰਦਾ ਕਹਿੰਦਾ ਜੀ ਤੁਹਾਡਾ ਧੰਨਵਾਦ, ਤੇ ਮੈਂ ਇੱਥੇ ਇੰਨੇ ਕੁ ਬੂਟ ਵੇਚ ਲੂੰਗਾ ਜੋ ਤੁਸੀਂ ਸੋਚ ਵੀ ਨਹੀਂ ਸਕਦੇ। ਮਾਲਕ ਪੁੱਛਦਾ ਉਹ ਕਿਵੇਂ? ਕਹਿੰਦਾ ਜੀ ਇੱਥੇ ਕਿਸੇ ਦੇ ਪੈਰ ਦੇ ਵਿੱਚ ਬੂਟ ਨਹੀਂ ਹੈਗੇ, ਤੇ ਮੈਂ ਦਾਅਵਾ ਕਰਦਾ ਮੈਂ ਜਦੋਂ ਵਾਪਸ ਆਊਂਗਾ ਇੱਥੇ ਇਕੱਲੇ ਇਕੱਲੇ ਜਿਹੜਾ ਪਿੰਡ ਦਾ ਇਕੱਲਾ ਇਕੱਲਾ ਬੰਦਾ ਵਾ, ਹਰੇਕ ਦੇ ਪੈਰ ਦੇ ਵਿੱਚ ਤੁਹਾਡੀ ਕੰਪਨੀ ਦੇ ਬੂਟ ਪਵਾ ਕੇ ਆਊਂਗਾ, ਤੇ ਇਹਨਾਂ ਨੂੰ ਇਹ ਪਤਾ ਲੱਗ ਜਾਊਗਾ ਕਿ ਬੂਟ ਕੀ ਹੁੰਦੇ ਨੇ। ਹੁਣ ਦੇਖੋ ਉਹਦਾ ਨਜ਼ਰੀਆ ਸੀ, ਉਹਨੇ ਇਹ ਇਸ ਚੀਜ਼ ਨੂੰ ਇਸ ਤਰੀਕੇ ਦੇ ਨਾਲ ਲਿਆ ਵੀ ਜਿੱਥੇ ਕਿਸੇ ਨੂੰ ਪਤਾ ਹੀ ਨਹੀਂ ਵੀ ਬੂਟ ਕੀ ਹੁੰਦੇ ਆ, ਉੱਥੇ ਸਾਡੇ ਬੂਟ ਵਿਕਣਗੇ।
ਪਹਿਲਾਂ ਵਾਲੇ ਬੰਦੇ ਕੀ ਸੋਚ ਰਹੇ ਸੀ ਵੀ ਜਿਨ੍ਹਾਂ ਨੇ ਕਦੇ ਬੂਟ ਪਾਏ ਨਹੀਂ ਉੱਥੇ ਸਾਡੇ ਬੂਟ ਕੀ ਵਿਕਣਗੇ। ਇਹ ਦੋ ਅਲੱਗ-ਅਲੱਗ ਨਜ਼ਰੀਏ ਹੋ ਗਏ। ਦੋ ਜਿਹੜੇ ਬੰਦੇ ਪਹਿਲਾਂ ਭੇਜੇ ਉਹਨਾਂ ਨੇ ਨੈਗੇਟਿਵ ਸੋਚਿਆ, ਇੱਕ ਬੰਦਾ ਜਿਹੜਾ ਭੇਜਿਆ ਉਹਨੇ ਪੋਜ਼ੀਟਿਵ ਸੋਚਿਆ ਵੀ ਇੱਥੇ ਹੀ ਤਾਂ ਸਾਡੇ ਬੂਟ ਵਿਕਣਗੇ ਜਿੱਥੇ ਬੂਟ ਕਦੇ ਕਿਸੇ ਨੇ ਪਾਏ ਹੀ ਨਹੀਂ। ਹੁਣ ਸਾਰੇ ਜਿਹੜੇ ਪਿੰਡ ਦੇ ਲੋਕ ਨੇ ਉਹ ਉੱਦਾਂ ਹੀ ਇੱਦਾਂ ਹੀ ਹੁੰਦਾ ਵਾ ਜੀ, ਇਹੋ ਜਿਹੀ ਮਾਰਕੀਟਿੰਗ ਕਰਦਾ ਵਾ ਕਿ ਉਹਨਾਂ ਨੂੰ ਬੂਟਾਂ ਦੇ ਇਹੋ ਜਿਹੇ ਗੁਣ ਦੱਸਦਾ ਵੀ ਤੁਹਾਡੇ ਪੈਰ ਆ ਜਿਹੜੇ ਉਹ ਬਚੇ ਰਹਿਣਗੇ ਅਤੇ ਖਰਾਬ ਨਹੀਂ ਹੋਣਗੇ, ਢੱਕ ਢੱਕ ਕੇ ਰੱਖੋ, ਇਹੋ ਜਿਹੀਆਂ ਕੁਆਲਿਟੀਜ਼ ਉਹ ਬੂਟ ਬੂਟ ਪਾਉਣ ਦੇ ਕਹਿ ਲਓ ਫਾਇਦੇ ਇਹੋ ਜਿਹੇ ਦੱਸਦਾ। ਇਕੱਲਾ ਇਕੱਲਾ ਬੰਦਾ ਉੱਥੇ ਪਿੰਡ ਦੇ ਵਿੱਚ ਆ ਕੇ ਉਸ ਕੰਪਨੀ ਦੇ ਬੂਟ ਖਰੀਦਦਾ ਅਤੇ ਉਹ ਸੇਲਜ਼ਮੈਨ ਵਾਕਈ ਆਪਣੇ ਜਿਹੜੇ ਬੂਟ ਵੇਚ ਕੇ ਉੱਥੋਂ ਮੁੜਦਾ ਵਾ। ਦੋਸਤੋ, ਕੀ ਸਿੱਖਿਆ ਆਪਾਂ ਇਸ ਕਹਾਣੀ ਤੋਂ? ਇਹੀ ਸਿੱਖਿਆ ਕਿ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਨੇ। ਹਮੇਸ਼ਾ ਮਾੜਾ ਪਹਿਲੂ ਨਾ ਦੇਖਿਆ ਕਰੋ, ਚੰਗਾ ਵੀ ਦੇਖਿਆ ਕਰੋ। ਦੋ ਨਜ਼ਰੀਏ ਹੁੰਦੇ ਨੇ ਹਰ ਹਾਲਾਤ ਦੇ, ਨੈਗੇਟਿਵ, ਪੋਜ਼ੀਟਿਵ। ਮਰਜ਼ੀ ਤੁਹਾਡੀ ਆ ਕਿ ਤੁਸੀਂ ਉਸ ਚੀਜ਼ ਨੂੰ ਨੈਗੇਟਿਵਲੀ ਲੈਣਾ ਜਾਂ ਉਸ ਚੀਜ਼ ਨੂੰ ਪੋਜ਼ੀਟਿਵਲੀ ਲੈਣਾ। ਜਿੱਦਾਂ ਬਹੁਤ ਇੱਕ ਪੁਰਾਣੀ ਗੱਲ ਆ ਕਿ ਪਾਣੀ ਦਾ ਭਰਿਆ ਗਲਾਸ ਆ ਜੀ, ਜੇ ਉਹ ਅੱਧਾ ਭਰਿਆ ਕਈ ਲੋਕ ਕਹਿਣਗੇ ਜੀ ਇਹ ਅੱਧਾ ਖਾਲੀ ਆ, ਅਤੇ ਕਈ ਲੋਕ ਆ ਕੇ ਕਹਿਣਗੇ ਅੱਧਾ ਭਰਿਆ ਹੋਇਆ। ਅੱਧਾ ਭਰਿਆ ਇਹ ਪੋਜ਼ੀਟਿਵਿਟੀ ਆ, ਅੱਧਾ ਖਾਲੀ ਇਹ ਨੈਗੇਟਿਵਿਟੀ ਆ। ਸੋ ਇਹ ਅਲੱਗ-ਅਲੱਗ ਨਜ਼ਰੀਏ ਹਰ ਗੱਲ ਦੇ ਹੁੰਦੇ ਆ। ਪੋਜ਼ੀਟਿਵ ਨਜ਼ਰੀਆ ਹਮੇਸ਼ਾ ਆਪਾਂ ਰੱਖਣਾ ਵਾ ਜੀ। ਇਹ ਜ਼ਿੰਦਗੀ ਆ ਜਿਹੜੀ ਇਹ ਜ਼ਰੂਰ ਤੁਹਾਨੂੰ ਜਿੱਤ ਦਊਗੀ ਇੱਕ ਨਾ ਇੱਕ ਦਿਨ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਹੋਰ ਨਵੀਂ ਮੋਟੀਵੇਸ਼ਨ ਦੇ ਨਾਲ ਜਲਦੀ ਹਾਜ਼ਰ ਹੁੰਨਾ ਜੀ।